ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਉੱਪਰ ਹੀ ਜਿਹੜੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਹੈ। ਲਾਗੇ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਜਿਹੜੀ ਲੱਗ ਗਈ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੇ 4 ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ, ਗੱਭਣ ਇਹਨਾਂ 'ਚ ਕੋਈ ਵੀ ਨਹੀਂ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ ਚੀਜ਼ ਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਜਸਵੀਰ ਸਿੰਘ ਜੀ।
ਹਾਂਜੀ।
ਤੇ ਮੋਬਾਈਲ ਨੰਬਰ 8872525946।
ਠੀਕ ਹੈ ਜੀ।
ਤੇ ਆਪਣੇ ਨਾ ਯੂਨੀਵਰਸਿਟੀ ਬਿਲਕੁਲ ਅੱਗੇ ਜੇ, 2 ਕਿਲੋਮੀਟਰ ਜੇ।
ਹਾਂਜੀ।
ਤੇ ਆਪਣੇ ਗੁਰਦੁਆਰਾ ਸਾਹਿਬ ਹੈ ਆਪਣੇ ਬਾਬੇ ਕੁੱਲੀ ਵਾਲਾ, ਬਿਲਕੁਲ ਅੱਗੇ ਜੇ।
ਹਾਂਜੀ, ਬਾਬਾ
ਹਾਂਜੀ, ਬਾਈਪਾਸ ਦੇ ਨਾਲ ਹੀ ਆਪਾਂ।
ਦਰਸ਼ਨ ਸਿੰਘ ਜੀ ਦਾ ਡੇਰਾ ਕਾਫੀ ਮਸ਼ਹੂਰ ਹੈ ਨਾ, ਰੋਡ ਦੇ ਉੱਪਰ ਹੀ ਆ ਨਾ।
ਹਾਂਜੀ ਹਾਂਜੀ।
ਠੀਕ ਹੈ। ਅੱਜ ਇੱਕ ਝੋਟੀ ਤੇ ਤਿੰਨ ਗਾਵਾਂ ਹਨਾ?
ਹਾਂਜੀ।
ਸਾਰੀਆਂ ਹੀ ਸੂਈਆਂ ਵਾ?
ਹਾਂਜੀ, ਇੱਕ ਬੱਕਰੀ ਵੀ ਹੈਗੀ ਹੈ।
ਅੱਛਾ, ਚਲੋ ਫਿਰ ਆ ਝੋਟੀ ਬਾਰੇ ਦੱਸ ਦਿਓ।
ਹਾਂਜੀ। ਝੋਟੀ ਥੱਲੇ ਦੁੱਧ ਹਰਪ੍ਰੀਤ ਜੀ ਭਾਵੇਂ 9 ਕਹਿ ਦਈਏ, 8 ਕਹਿ ਦਈਏ, ਮੌਕੇ ਤੇ 7 ਕਿਲੋ ਤਿਆਰ ਜੀ।
ਅੱਛਾ, ਹੈਗਾ 7 ਕਿਲੋ ਦੁੱਧ।
ਹਾਂਜੀ, ਬਾਕੀ ਅਸੀਂ ਟੀਕਾ ਲਾ ਕੇ ਚੋ ਲੈਂਦੇ, ਮਿਲਦੀ ਉਦਾਂ ਹੀ ਆ।
ਅੱਛਾ।
ਭਾਵੇਂ ਏਦਾਂ ਹਰਪ੍ਰੀਤ ਬਹਿ ਜੇ, ਮਿੱਠੀ ਝੋਟੀ। ਅਸੀਂ ਨਾ ਟਾਈਮ ਦਾ ਕਰਕੇ ਨਾ ਥੋੜਾ ਜਿਹਾ ਵੀ ਕਰ ਲਈਦਾ ਵੀ ਦੌਦਾ ਚੋ ਲਈਦੀ ਆ ਮਿੰਟ ਮਿੰਟ।
ਅੱਛਾ। ਹਾਂਜੀ, ਠੀਕ ਆ।
ਹਾਂਜੀ।
ਤੇ ਉਤਰਾ 7 ਕਿਲੋ ਹੈਗਾ ਪੱਕਾ ਦੁੱਧ?
7 ਕਿਲੋ ਪਤਾ ਗੱਲ ਕੀ ਹੈ, ਵੀਡੀਓ ਕਾਲ ਤੇ ਚਵਾ ਲੈਣ, ਸਾਈ ਪਾ ਦੇਣ ਤੇ ਰਾਤ ਨੂੰ ਚਵਾ ਲੈਣ, ਸਵੇਰੇ ਫੇਰ ਚਵਾ ਲੈਣ।
ਹਾਂਜੀ, ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਦਿਨ।
ਹਾਂ ਤੇ ਜੀ ਇਹਦੇ ਨਾਲ ਝੋਟੀ ਦੇ ਨਾ ਮਾੜੀ ਜੀ ਸੱਟ ਲੱਗੀ ਸੀ, ਆਹ ਗਿੱਟਾ ਸੁੱਜਾ ਮਾੜਾ ਜਿਹਾ, ਬਾਕੀ ਹੁਣ ਠੀਕ ਆ,
ਬਾਕੀ ਇਹ ਆ ਵੀ ਹੁਣ ਜਿਹੜਾ ਤੋਰਾ ਜਿਹੜਾ ਪੂਰਾ ਸਹੀ ਆ, ਕਈ ਵਾਰੀ ਥੋੜਾ ਲਾਉਣ ਚੜਾਉਣ ਲੱਗਿਆ ਹੋ ਜਾਂਦਾ ਵਾਧਾ ਘਾਟਾ।
ਹੁਣ ਬਿਲਕੁਲ ਠੀਕ ਆ।
ਤੇ ਬਾਕੀ ਇਹਦੇ ਥਣ ਵੀ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਅਜੇ ਟਾਈਮ ਹੀ ਸਵੇਰੋਂ ਸਵੇਰ ਦਾ ਵਾ, ਅਜੇ ਪਸ਼ੂ ਪੂਰੇ ਰੱਜੇ ਰੁੱਜੇ ਵੀ ਨਹੀਂ ਆ। ਤੇ ਆ ਪਿੱਛੇ ਹਵਾਨਾ ਇਹਦਾ ਆਪਾਂ ਦੇਖ ਸਕਦੇ ਹਾਂ। ਤੇ ਮੁੱਲ ਫਿਰ ਇਹਦਾ ਵੀਰ ਜੀ?
ਹਾਂ ਤੇ ਜੀ ਮੁੱਲ ਤਾਂ 60,000 ਕਰਦੇ ਆ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ। ਦੋ ਘੱਟ ਕਰ ਦਿੰਦੇ ਆ।
ਦੋ ਨਾ ਘੱਟ ਕਰੀਏ, ਇੱਕੋ ਗੱਲ ਕਰ ਦਈਏ ਫਿਰ, 55,000 ਛੱਡ ਦਈਏ।
ਹਾਂਜੀ। ਹਾਂਜੀ। 54,000 ਚ 100 ਰੁਪਏ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੀ,
ਇਹਦਾ ਬੱਚਾ ਉਹ ਜੇ, ਉਰਲਾ ਬੱਚਾ ਇਹਦਾ ਜੀ,
ਇਹਦਾ ਇੱਧਰ ਦਾ ਬੱਚਾ ਜੀ, ਤੇ ਜਿਹੜੀ ਇਹ ਤੋਂ ਬਾਅਦ ਦਿਖਾਉਣੀ ਆ ਉਹਦਾ ਬੱਚਾ ਆਹ ਵਾਲਾ ਜੀ।
ਵੱਛੀ ਜੇ ਜੀ।
ਆਹ ਵਾਲੀ ਵੱਛੀ ਆ ਜਿਹੜੀ 2 ਨੰਬਰ ਤੇ ਗਾਂ ਵਿਖਾਉਣੀ ਆ, ਜਿਹੜੀ ਪਹਿਲੇ ਨੰਬਰ ਤੇ ਗਾਂ ਵਿਖਾਉਣੀ ਉਹਦਾ ਆਹ ਵਾਲਾ ਵੱਛਾ ਆ। ਕਿੰਨਾ ਇਹਦੇ ਕੋਲ ਦੁੱਧ?
ਹਾਂ ਫੇਰ ਤਾਂ 13 ਕਿਲੋ ਦੁੱਧ ਹੀ ਹੈ ਜੀ, ਪੱਕਾ ਦੁੱਧ 13 ਕਿਲੋ ਜੀ।
13 ਕਿਲੋ ਹੈਗਾ ਪੱਕਾ ਦੁੱਧ। ਤੋਰੋ ਫਿਰ ਇਹਨੂੰ।
ਹਾਂ ਵੀ ਠੰਡੀ ਏਦਾਂ, ਭਾਵੇਂ ਰੱਸੀ ਪਾਓ ਜਾਂ ਨਾ ਪਾਓ, ਇਹ ਨਹੀਂ ਵੀ ਜਾਂ ਸਾਹੀਵਾਲ ਤੇ ਗਰਮ ਹੋਊਗੀ, ਉਹੋ ਜਿਹੀ ਕੋਈ ਗੱਲ ਬਾਤ ਨਹੀਂ।
ਠੀਕ ਹੈ ਜੀ। ਬਾਕੀ ਹੈਗੀ ਚਲੋ ਕਰੋਸ 'ਚ ਆ, ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀ 60,000 ਕਰਦੇ ਆ,
ਤੇ ਇਹ ਕਿੰਨੇ ਦੀ ਦੇ ਦੇਣੀ ਆ?
ਇਹ ਵੀ ਦੋ ਘੱਟ ਦੇ ਦਾਂਗੇ 700।
60 ਇੰਨੇ ਦੀ ਨਾ ਦਈਏ, 55 ਦੀ ਦੇ ਦਈਏ।
ਹਾਂਜੀ, 54 ਦੀ ਦੇ ਦਾਂਗੇ, 100 ਰੁਪਏ ਛੋੜ ਕਰਾਂਗੇ ਜੀ।
ਅੱਛਾ ਜੀ,
ਹਾਂਜੀ, ਬਾਕੀ ਕੋਈ ਸਾਈ ਪਾ ਕੇ ਦੋ ਟਾਈਮ ਚਵਾ ਲਏ ਆ, ਸਾਡੇ ਘਰੇ ਕੋਈ ਗੱਲਬਾਤ ਨਹੀਂ, ਰੱਸੀ ਵੀ ਨਹੀਂ ਪਾਈ ਦੀ, ਆਪਣੀ ਮਰਜ਼ੀ ਪਾ ਵੀ ਲਈਏ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ, ਠੀਕ ਆ, ਹਾਂਜੀ ਠੀਕ ਹੈ,
ਕਿਸੇ ਦਾ ਡੰਗਰ ਹੁੰਦਾ ਰੱਸੀ ਪਾਉਂਦਾ ਨਹੀਂ, ਇਹ ਪਵਾ ਵੀ ਲੈਂਦੀ ਆ। ਆਪਾਂ ਤੇ ਇਦਾਂ ਚੋਂਦੇ ਥੱਲੇ ਬਾਲਟੀ ਰੱਖ ਕੇ ਨਾ, ਕੋਈ ਗੱਲਬਾਤ ਨਹੀਂ, ਠੰਡੀ ਸੀਲ ਆ।
ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਅਜੇ ਮੈਲੇ ਦੇ ਦਹੀਂ ਚੱਲਣ,
ਇਹ ਆ ਜੀ ਮੈਲਾ ਡੀ ਜੇ ਮਾਰਨਾ ਉੱਪਰ ਆ, ਮੈਲਾ ਡੀ ਮਾਰਨ, ਵੱਛੀ ਮਗਰ ਇਹਦੇ।
ਇਹਦੇ ਮਗਰ ਵੱਛੀ ਆ ਜਿਹੜੀ ਆ, ਸਾਰੀ ਲਿਬੜੀ ਆ ਲੇਤਰੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ 15 ਕਿਲੋ ਐ ਮੌਕੇ ਤੇ ਤਿਆਰ ਆ।
ਤਿਆਰ ਜਿਹੜਾ ਇਹ ਆ ਵੀ ਮੈਲਾ ਮਾਰ ਕੇ ਤੇ ਜੇ ਦੁੱਧ ਹੋਰ ਵੱਧ ਜੂਗੇ।
ਹਾਂਜੀ ਤਿਆਰ, ਟਾਈਮ ਟੂ ਟਾਈਮ ਚੋਣ ਦੁੱਧ 18-20 ਕਿਲੋ ਇਹਨੇ ਭਰਨਾ ਹਰਪ੍ਰੀਤ ਜੀ, ਉਸੇ ਨੂੰ ਸਿੰਗ ਹੀ ਨਾ, ਬਾਕੀ ਕੋਈ ਗੱਲਬਾਤ ਨਹੀਂ, ਜਾਤ ਨਸਲ ਪੂਰੀ ਆ, ਬੂਥੀ ਵੇਖੋ ਕਿੱਡੀ ਵਧੀਆ।
ਅੱਛਾ, ਬਾਕੀ ਹੈਗੀ ਜਰਸੀ ਕਰੋਸ 'ਚ ਆ ਤੇ ਕੱਦ ਕਾਠ ਚੰਗਾ ਵਾ, ਪਰ ਇਹ ਆ ਵੀ ਚਲੋ ਸਿੰਗ ਕਿਸੇ ਵੀਰ ਨੇ ਦਗਾਈ ਨਹੀਂ ਆ।
ਹਾਂਜੀ ਹਾਂਜੀ,
ਤੇ ਥਣ ਤੇ ਦੇਖ ਸਕਦੇ ਜੇ ਲਾਗੇ ਤੋਂ। ਤੋਰੋ ਮੈਂ ਕਰੀ ਨੂੰ। ਹੁਣ 15 ਲੀਟਰ ਜਿਹੜਾ ਤਿਆਰ ਦੱਸਦੇ ਆ ਇਹਦੇ ਕੋਲ।
ਝਿੱਗ ਵਾਲਾ ਤੇ 20-22 ਕਿਲੋ ਦਾ ਮਸਲਾ ਵਾ।
ਉਹ ਵੱਛੀ ਆ ਇਹਦੀ ਜਿਹੜੀ। ਚਲੋ ਲੈ ਜਾਓ।
ਚੱਲ ਚੱਲ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹਦਾ ਮੁੱਲ ਕਰਦੇ ਜੀ 50,000 ਰੁਪਈਆ।
ਅੱਛਾ।
ਸਿੰਗ ਹੁੰਦੇ ਫਿਰ ਇਹਦਾ ਵੀ 60 ਹੀ ਕਰਨਾ ਸੀ।
ਅੱਛਾ, ਜੇ ਸਿੰਗ ਨਾ ਹੁੰਦੇ ਤੇ।
ਹਾਂਜੀ।
ਤੇ ਇਹ ਕਿੰਨੇ ਦੀ ਜੱਸ ਨੋ ਕਰ ਦਈਏ ਫਿਰ?
ਦੋ ਘੱਟ ਕਰ ਦਈਏ 50 ਚੋਂ।
ਦੋ ਨਾ ਘੱਟ ਕਰੋ, ਪੰਜ ਹੀ ਕਰ ਦਿਓ ਘੱਟ।
ਹਾਂਜੀ। ਚਲੋ 45,000 ਦੀ ਦੇ ਦਾਂਗੇ, 100 ਰੁਪਏ ਛੋੜ ਕਰਾਂਗੇ ਜੀ।
ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਜੀ,
ਹਾਂਜੀ। ਆਹ ਤੋਕੜ ਜੀ ਗਾਂ ਜੀ।
ਇਹਦੇ ਕੋਲ ਦੁੱਧ?
ਇਹਦੇ ਕੋਲ 5 ਕਿਲੋ ਦੁੱਧ ਜੀ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ।
ਇਹ ਵੀ ਠੰਡੀ ਹਰਪ੍ਰੀਤ ਜੀ, ਭਾਵੇਂ ਰੱਸੀ ਤੋਂ ਬਗੈਰ ਚੋ, ਭਾਵੇਂ ਰੱਸੀ ਪਾ ਲਓ।
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਕਹਿੰਦੇ ਵੀ ਮਹੀਨੇ ਡੇਢ ਮਹੀਨੇ ਸੂਈ ਵੀ ਗੱਭਣ ਆ, ਬਾਕੀ ਆਪਾਂ ਖਾਲੀ ਕਰਕੇ ਦੇਣੀ ਆ।
ਬਣੀ ਵੀ। ਅੱਛਾ,
ਹਾਂਜੀ, ਨਿਕਲ ਹੋਵੇ ਤੇ ਚਲੋ ਅਗਲੇ ਦੀ ਕਿਸਮਤ ਆ। ਮੁੱਲ ਇਹਦਾ 12,000 ਕਰਦੇ ਆ।
ਤੇ ਇਹ ਕਿੰਨੇ ਦੀ ਦੇ ਦੋਗੇ?
10 ਦੀ ਦੇ ਦਾਂਗੇ ਜੀ।
ਅੱਛਾ, ਚਲੋ 1000 ਹੋਰ ਛੋਟ ਕਰ ਦਿਓ।
ਹਾਂਜੀ। ਚਲੋ 9 ਦੀ ਦੇ ਦਾਂਗੇ, 100 ਰੁਪਏ ਛੋਟ ਕਰਾਂਗੇ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬੱਕਰੀ ਦੇ।
ਇੱਕ ਬੱਕਰੀ ਸੱਚ ਰਹਿ ਗਈ ਜਿਹੜੀ, ਦੱਸ ਦਿਓ ਇਹਦੇ ਬਾਰੇ।
ਇਹ ਥੱਲੇ ਹਰਪ੍ਰੀਤ ਜੀ ਕਿਲੋ 1.25 ਕਿਲੋ ਦੁੱਧ ਜੇ।
ਅੱਛਾ, ਠੀਕ ਹੈ।
ਹਾਂਜੀ। ਇਹ ਵੀ ਚਲੋ ਕਹਿੰਦੇ ਬਣੀ, ਬਾਕੀ ਅਸੀਂ ਖਾਲੀ ਕਰਕੇ ਦੇਣੀ ਆ।
ਅੱਛਾ।
ਹਾਂਜੀ। ਉਦੋਂ ਵਾਲੀਆਂ ਬੱਕਰੀਆਂ ਵੱਲੋਂ ਨਿਕਲ ਆਈਆਂ, ਚੈੱਕ ਕਰਾਈਆਂ ਉਹਨਾਂ ਨੇ।
ਅੱਛਾ।
ਹਾਂਜੀ, ਜਿਹੜੀਆਂ ਉਦੋਂ ਨਹੀਂ ਪਾਈਆਂ ਚਾਰ ਬੱਕਰੀਆਂ, ਉਹ ਸੂਣ ਵਾਲੀਆਂ ਨਿਕਲੀਆਂ ਦੋਵੇਂ, ਚੈੱਕ ਕਰਾ ਲਈਆਂ ਉਹਨਾਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਆਹ ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 13,000 ਰੁਪਈਆ ਜੀ।
ਅੱਛਾ, 13,000 ਆ।
ਹਾਂਜੀ।
ਚਲੋ ਬਾਕੀ ਕਰ ਦੋਗੇ ਮਾਣ ਤਾਨ?
ਕੋਈ ਨਹੀਂ, 12,000 ਦੀ ਦੇ ਦਾਂਗੇ।
ਅੱਛਾ ਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਜੋ ਵੀ ਮਾਣ ਤਾਣ ਉਹ ਕਰਾਂਗੇ ਜੀ।
ਅੱਛਾ, ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।